ਉਹ ਇੱਕ ਵੀਡੀਓ 'ਚ ਕਹੀ ਜਾਂਦਾ ਉਹ ਰਾਜਾ ਵੜਿੰਗ, ਕਹਿੰਦਾ ਬਾਜਵਾ ਸਾਹਿਬ, ਰੰਧਾਵਾ ਸਾਹਿਬ, ਤੁਸੀਂ ਤਾਂ ਕਹਿੰਦਾ ਹੁਣ ਬਸ ਤਾਹਾਂ ਦੀ ਦਿਲ ਹੈ।
ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ, ਮੇਰੀ ਉਮਰ ਤਾਂ ਬਹੁਤ ਛੋਟੀ ਹੈ, ਤੁਸੀਂ ਤਾਂ ਪੂਰੀ ਕਰੀ ਬੈਠੇ ਹੋ, ਮੁਕੇ ਨੇੜੇ ਤੇੜੇ ਹੋ, 17 17 ਦੇ ਆ, ਮੈਂ 46 ਦਾ।
ਕਹਿੰਦਾ ਤੁਸੀਂ ਤਾਂ 70 70 ਟੱਪੇ ਫਿਰਦੇ ਹੋ, ਮੈਂ 46 47 ਦੇ ਹੀ ਹਾਂ, ਤੇ ਕੰਮ ਕਹਿੰਦਾ ਤੁਹਾਡਾ ਤਾਂ ਹੋ ਗਿਆ। ਲੈ ਦੱਸੋ ਯਾਰ, 12 5। ਹਾਂ, ਉਹ ਵੀ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ। ਇਹਦੇ ਚ ਲਿਖਿਆ ਹੋਇਆ, ਮੈਂ ਪੜ੍ਹਦਾ ਸੀ, ਮੈਂਟਲ ਹੈਲਥ ਵੀ ਲਿਖਿਆ ਹੋਇਆ ਹੈ, ਦਿਮਾਗੀ ਤਵਾਜ਼ੁਨ, ਦਿਮਾਗੀ ਸੰਤੁਲਨ ਖਰਾਬ ਹੋ ਗਿਆ, ਉਹਦੀ ਇਲਾਜ ਹੈਗਾ, ਉਹ ਕਾਰਡ ਉਹਨਾਂ ਦਾ ਵੀ ਬਣਾਵਾਂਗੇ ਆਪਾਂ। ਇਹ ਮੈਂ ਤੁਹਾਨੂੰ ਦੱਸੀ ਜਾਂਦਾ, ਇਹਨਾਂ ਦੇ ਟੱਬਰਾਂ ਦੇ ਟੱਬਰਾਂ ਦੇ ਬਣਾਉਣੇ ਪੈਣਗੇ ਇਹਨਾਂ ਦੇ। ਔਰ ਇਹਦੇ ਵਾਸਤੇ ਜ਼ਿੰਮੇਵਾਰ ਮੈਂ ਨਹੀਂ ਹੈਗਾ, ਜ਼ਿੰਮੇਵਾਰ ਤੁਸੀਂ ਹੋ, ਤੁਸੀਂ ਕੀਤਾ ਸਾਰਾ ਇਹ, ਠੀਕ ਹੈ ਨਾ? ਸੋ ਉਹਨਾਂ ਉਹ ਤਾਂ ਲੜੀ ਜਾਂਦੇ ਆ, ਉਹ ਤੂੰ ਨਹੀਂ, ਉਹ ਮੈਂ ਨਹੀਂ, ਉਹ ਤੂੰ ਇਧਰੋਂ ਆ, ਮੈਂ ਇਧਰੋਂ ਆ। ਅਸੀਂ ਕਹਿੰਦੇ ਹਾਂ ਜੀ ਅਸੀਂ ਸਾਰੇ ਪੰਜਾਬ ਤੋਂ ਆ, ਅਸੀਂ ਤਾਂ ਸਾਰੇ ਪੰਜਾਬੀ ਆ, ਅਸੀਂ ਤਾਂ ਸਾਰੇ ਦੇਸ਼ ਨੂੰ ਢਿੱਡ ਭਰਨ ਵਾਲੇ ਪੰਜਾਬੀ ਆ, ਅਸੀਂ ਸਾਰੇ ਦੇਸ਼ ਦੀ ਰੱਖਿਆ ਕਰਨ ਵਾਲੇ ਪੰਜਾਬੀ ਆ, ਅਸੀਂ ਹਿੱਕਾਂ ਡਾਹੁਣ ਵਾਲੇ ਪੰਜਾਬੀ ਆ, ਅਸੀਂ ਮੈਡਲ ਜਿੱਤਣ ਵਾਲੇ ਪੰਜਾਬੀ ਆ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਪੰਜਾਬੀ ਆ। ਸੋ ਸਾਰਿਆਂ ਦਾ ਜਿਹੜਾ ਇਲਾਜ ਹੋਣਾ ਚਾਹੀਦਾ ਹੈ ਔਰ ਮਿਲਣਾ ਚਾਹੀਦਾ ਉਹਨਾਂ ਨੂੰ ਕਿ ਪੈਸਾ ਤਾਂ ਟੈਕਸ ਤਾਂ ਤੁਹਾਡੇ ਹੀ ਹੈ, ਸਰਕਾਰਾਂ ਕੋਲੇ ਕੋਈ ਨੋਟ ਛਾਪਣ ਵਾਲੀਆਂ ਮਸ਼ੀਨਾਂ ਤਾਂ ਹੈ ਨਹੀਂ, ਪਰ ਪੈਸੇ ਨੂੰ ਮੈਨੇਜ ਕਰਨਾ ਸਰਕਾਰਾਂ ਦਾ ਕੰਮ ਹੈ। ਕਿ ਲਾਣੇਦਾਰ ਦਾ ਕੰਮ ਹੁੰਦਾ ਕਿ ਉਹ ਘਰ ਨੂੰ ਚਲਾਉਂਦਾ, ਉਹ ਦੇਖੇ ਕਿ ਕਿੰਨੇ ਇਨਕਮ ਹੈ, ਕਿੰਨੇ ਪੈਸੇ ਆਪਾਂ ਇੱਥੇ ਖਰਚਣੇ ਨੇ ਆਪਣੇ ਘਰ ਤੇ ਪਰਿਵਾਰ ਤੇ, ਕਿੰਨੇ ਬਚਣਗੇ, ਫਿਰ ਉਹ ਪਰਿਵਾਰ ਦੀ ਜ਼ਮੀਨ ਵੀ ਵਧਾਉਂਦਾ ਹੈ ਜਾਂ ਬਿਜ਼ਨਸ ਵਧਾਉਂਦਾ ਹੈ। ਸੋ ਇਸ ਕਰਕੇ ਇਹ ਲਾਣੇਦਾਰ ਦਾ ਕੰਮ ਹੁੰਦਾ, ਮੁਖੀਏ ਦਾ ਕੰਮ ਹੁੰਦਾ, ਘਰ ਦੇ ਮੁਖੀਏ ਦਾ। ਜੇ ਪੰਜਾਬ ਨੂੰ ਇੱਕ ਪਰਿਵਾਰ ਮੰਨ ਲਈਏ, ਤੁਸੀਂ ਮੁਖੀਆ ਮੈਨੂੰ ਚੁਣ ਲਿਆ, ਮੇਰਾ ਫਰਜ਼ ਹੈ ਕਿ ਮੈਂ ਇਹ ਪ੍ਰਬੰਧ ਕਰਾਂ ਕਿ ਸਾਡੇ ਪੰਜਾਬ ਦੇ ਬੱਚੇ ਵਧੀਆ ਪੜ੍ਹਨ, ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ। 63,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਹਾਂ, 63,000। ਤੁਹਾਡੇ ਚੋਂ ਵੀ ਦੋਸਤ ਮਿੱਤਰ ਹੋਣਗੇ ਬਹੁਤ ਸਾਰੇ ਜਾਂ ਰਿਸ਼ਤੇਦਾਰ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਹੋਣਗੀਆਂ, ਕਿਸੇ ਨੂੰ ਦੋ ਦੋ ਵੀ ਮਿਲ ਗਈਆਂ ਹੋਣਗੀਆਂ। ਅੱਛਾ, 16 ਨੌਕਰੀ ਇੱਕੋ ਪਿੰਡ ਚੋਂ, ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸੇ ਦਾ, ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ? ਤੇ ਆਮ ਕਰਨੇ ਆਮ ਘਰਾਂ ਚੋਂ ਦੋ ਦੋ ਤਿੰਨ ਤਿੰਨ ਵੀ ਮਿਲ ਗਈਆਂ ਹੋਣਗੀਆਂ। ਮੈਂ ਇਹੀ ਕਹਿਣਾ, ਅੱਜ ਵੀ ਕਹਿਣਾ, ਪੜੋ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸੋ, ਪੜੋ, ਮੈਰਿਟ ਦੇ ਵਿੱਚ ਨੰਬਰ ਆ ਗਏ, ਫਿਕਰ ਨਾ ਕਰੋ। ਉਹ ਤੋਂ ਬਾਅਦ ਸਰਕਾਰ ਦੀ ਚਿੱਠੀ ਤੁਹਾਡੇ ਘਰੇ ਆਊਗੀ, ਭਾਈ ਤੇਰੇ ਮੈਰਿਟ 'ਚ ਨੰਬਰ ਆ ਗਏ, ਇੰਨੀ ਤਰੀਕ ਨੂੰ ਤੇਰਾ ਨਿਯੁਕਤੀ ਪੱਤਰ ਵੰਡ ਸਮਾਰੋਹ ਹੈ, ਆ ਜਾ ਨੌਕਰੀ ਚੱਕ ਜਿਹੜੀ ਤੂੰ ਲੈਣੀ। ਉਹ ਉਦੋਂ ਬਾਅਦ ਪੜ੍ਹ ਲਾ, ਤੂੰ ਉਹਨੂੰ ਛੱਡ ਦੇ। ਤੈਨੂੰ ਲੱਗਦਾ ਵੀ ਇਹ ਨੌਕਰੀ ਜਿਹੜੀ ਹੈ ਮੈਨੂੰ ਪਹਿਲੀ ਮਿਲੀ ਸੀ, ਮੈਂ ਹੁਣ ਇਹ ਤੋਂ ਬਾਅਦ ਵਾਲਾ ਪੇਪਰ ਕਲੀਅਰ ਕਰ ਲਿਆ, ਛੱਡ ਦੇ ਉਹ ਨੌਕਰੀ, ਅਗਲੀ ਲੈ ਲਾ, ਉਹ ਨੌਕਰੀ ਕਿਸੇ ਹੋਰ ਨੂੰ ਦੇ ਦਾਂਗੇ।
ਇਹ ਤਾਂ ਹੁਣ ਤੱਕ ਇਹੀ ਪੁੱਛੀ ਜਾਂਦੇ ਨੇ, ਕਿੱਥੇ ਦਿੱਤੀਆਂ ਨੇ ਨੌਕਰੀਆਂ, ਕਿਉਂ ਦਿੱਤੀਆਂ ਨੇ, ਐਂ ਕਿਵੇਂ ਹੋ ਗਿਆ, ਕਿਉਂਕਿ ਇਹਨਾਂ ਨੇ ਕਦੇ ਐਦਾਂ ਕੀਤਾ ਨੀ ਨਾ ਕੰਮ। ਇਹ ਐਦਾਂ ਹੀ ਬਿਜਲੀ ਬਾਰੇ ਕਹਿੰਦੇ ਸੀ, ਐਦਾਂ ਹੀ ਮੁਹੱਲਾ ਕਲੀਨਿਕਾਂ ਬਾਰੇ ਕਹਿੰਦੇ ਸੀ, ਐਦਾਂ ਹੀ ਇਹ ਟੋਲ ਪਲਾਜ਼ਿਆਂ ਬਾਰੇ ਕਹਿੰਦੇ ਸੀ, ਐਦਾਂ ਹੀ ਜਿਹੜੇ ਸ਼ਹੀਦ ਪਰਿਵਾਰ, ਜਿਵੇਂ ਆਪਣਾ ਕੋਈ ਫੌਜ ਦੇ ਵਿੱਚ ਭਰਤੀ ਕੋਈ ਜਵਾਨ, ਪੂਰੇ ਦੇਸ਼ 'ਚ ਪੰਜਾਬੀ ਨੌਜਵਾਨ ਫੌਜ 'ਚ ਆਪਣੀ ਡਿਊਟੀ ਨਿਭਾ ਰਹੇ ਨੇ, ਕਿਤੇ ਮੇਘਾਲਿਆ 'ਚ, ਕਿਤੇ ਜਾਂ ਕਿਤੇ ਅਰੁਣਾਚਲ ਪ੍ਰਦੇਸ਼, ਕਦੇ ਕਦੇ ਇੱਧਰ ਜੰਮੂ ਕਸ਼ਮੀਰ 'ਚ ਕਿਤੇ ਡਿਊਟੀ ਦੌਰਾਨ ਉਹਦੀ ਜਿਹੜੀ ਹੈ ਸ਼ਹਾਦਤ ਹੋ ਜਾਂਦੀ ਹੈ। ਕੋਈ ਸ਼ਹਾਦਤ ਦਾ ਕੋਈ ਮੁੱਲ ਨਹੀਂ, ਜਾਨ ਦੀ ਕੋਈ ਕੀਮਤ ਨਹੀਂ, ਪਰ ਆਮ ਆਦਮੀ ਪਾਰਟੀ 1 ਕਰੋੜ ਰੁਪਈਆ ਉਹਨਾਂ ਦੇ ਘਰੇ ਜਾ ਕੇ ਦੇ ਕੇ ਆਉਂਦੇ ਆ ਜੀ, ਆਹ ਲਓ, ਤਾਂ ਕਿ ਪਰਿਵਾਰ ਨੂੰ ਖੱਜਲ ਖੁਆਰੀ ਨਾ ਹੋਵੇ। ਜਾਨ ਤਾਂ ਵਾਪਸ ਲਿਆ ਨਹੀਂ ਸਕਦੇ 1 ਕਰੋੜ ਰੁਪਈਏ ਨਾਲ। ਇਸ ਤਰ੍ਹਾਂ ਪੰਜਾਬ ਪੁਲਿਸ ਦਾ, ਪੰਜਾਬ ਪੁਲਿਸ ਦੇ ਵਿੱਚ ਵੀ 1 ਕਰੋੜ ਰੁਪਈਆ ਪਲੱਸ 1 ਕਰੋੜ ਰੁਪਈਏ ਦਾ ਜਿਹੜਾ ਉਹਨਾਂ ਦਾ ਬੈਂਕ ਦਾ ਇੰਸ਼ੋਰੈਂਸ ਹੈ, 2 ਕਰੋੜ ਰੁਪਈਆ ਪੰਜਾਬ ਪੁਲਿਸ ਦਾ ਜਵਾਨ ਜੇ ਕੋਈ ਡਿਊਟੀ ਦੌਰਾਨ ਕੋਈ ਤੁਹਾਡੀ ਰੱਖਿਆ ਕਰਨ ਦੌਰਾਨ ਸ਼ਹੀਦ ਹੋ ਜਾਂਦਾ। ਇਹ ਤਾਂ ਕਹਿੰਦੇ ਸੀ ਐ ਕਿਵੇਂ ਹੋ ਜਾਊਗਾ, ਪਹਿਲਾਂ ਦਿੱਲੀ 'ਚ ਕੀਤਾ, ਇੱਥੇ ਵੀ ਚੱਲ ਰਿਹਾ। ਕਿ ਸਰਕਾਰਾਂ ਵਾਸਤੇ ਮੈਂ ਤਾਂ ਇਹੀ ਕਹਿਣਾ ਕਿ ਸ਼ਾਂਤੀ ਰਵੇ, ਸਾਨੂੰ ਇਹ ਵੰਡਣੇ ਹੀ ਨਾ ਪੈਣ ਇਹ ਪੈਸੇ, ਹਨਾ, ਪਰਿਵਾਰ ਜਿਹੜੇ ਨੇ ਉਹਨਾਂ ਦਾ ਜੀ ਸੁਰੱਖਿਅਤ ਰਹਿਣ। ਪਰ ਜੇ ਕੋਈ ਇਦਾਂ ਦੀ ਘਟਨਾ ਹੋ ਗਈ ਤਾਂ ਫਿਰ ਸੰਭਾਲਣਾ ਸਰਕਾਰਾਂ ਦਾ ਕੰਮ ਹੈ। ਆ ਹੁਣ ਵੀ ਆਹ ਸਕੀਮ ਦੇ ਵਿੱਚ ਮੈਂ ਬਾਰ-ਬਾਰ ਕਹਿਣਾ, ਪਹਿਲਾਂ ਤਾਂ ਅਰਦਾਸ ਕਰਦੇ ਹਾਂ ਸਾਰੇ ਤੰਦਰੁਸਤ ਰਹਿਣ, ਜੇ ਕਿਸੇ ਦੇ ਘਰੇ ਕੋਈ ਬਿਮਾਰੀ ਆ ਗਈ ਉਹਨੂੰ ਉਸ ਘਰ ਨੂੰ ਸੰਭਾਲਣਾ, ਉਸ ਦੇਖੋ ਕਹਿੰਦੇ ਵੀ ਦਵਾਈ ਤੋਂ ਜ਼ਿਆਦਾ ਹੌਸਲਾ ਕੰਮ ਕਰਦਾ। ਬਹੁਤ ਸਾਰੇ ਜਿਹੜੇ ਆਪਾਂ ਜਾਂਦੇ ਹਾਂ ਹਸਪਤਾਲ 'ਚ, ਉੱਥੇ ਮਿਲਣ ਆਉਂਦੇ ਆ, ਮਰੀਜ਼ ਦਾ ਪਤਾ ਲੈਣ ਕਹਿੰਦੇ ਆਪਾਂ। ਬਹੁਤ ਸਾਰੇ ਪੋਜ਼ਿਟਿਵ ਬੰਦੇ ਹੁੰਦੇ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਲੈ ਠੀਕ ਲੱਗਦਾ ਤੂੰ ਤਾਂ ਹੋ ਗਿਆ ਬਸ ਇੱਕ, ਹਾਂ ਜੀ ਡਾਕਟਰ, ਕਈ ਡਾਕਟਰ ਵੀ ਕਹਿੰਦੇ ਵੀ ਹਾਂ ਬਿਲਕੁਲ ਰਿਪੋਰਟਾਂ ਸਹੀ ਨੇ, ਹੁਣ 2-4 ਦਿਨਾਂ 'ਚ ਤੁਸੀਂ, ਉਹਦਾ ਜਿਹੜਾ ਅੰਦਰੋਂ ਹੌਸਲਾ ਹੈ, ਪੋਜ਼ਿਟਿਵਿਟੀ ਜਿਹੜੀ ਹੈ ਅੰਦਰੋਂ, ਉਹ ਉਹਨੂੰ ਬੰਦੇ ਨੂੰ ਠੀਕ ਕਰ ਦਿੰਦੀ ਹੈ। ਸੋ ਇਹ ਹੁਣ ਇਹਨਾਂ ਨੂੰ ਦੇਖ ਹੀ ਲਓ, ਇਹਨਾਂ ਨੂੰ ਆ ਕਾਂਗਰਸੀਆਂ ਨੂੰ, ਅਕਾਲੀਆਂ ਨੂੰ, ਬੰਦਾ ਅੱਧਾ ਤਾਂ ਦੇਖ ਕੇ ਬਿਮਾਰ ਹੋ ਜਾਂਦਾ ਇਹਨਾਂ ਨੂੰ ਯਾਰ, ਵੀ ਯਾਰ ਇਹ ਆਉਣਗੇ ਯਾਰ, ਇਹ ਬਣਨਗੇ। ਅੱਧੇ ਤਾਂ ਇਸੇ ਪਛਤਾਵੇ 'ਚ ਹੀ ਬਿਮਾਰ ਹੋ ਜਾਂਦੇ ਵੀ ਇਹਨਾਂ ਨੂੰ ਕਿਉਂ ਬਣਾਤਾ ਸੀ ਪਹਿਲਾਂ ਯਾਰ ਇਹਨਾਂ ਨੂੰ। ਸੋ ਇਹ ਕਿਉਂਕਿ ਨੈਗੇਟਿਵਿਟੀ ਇਹਨਾਂ ਦੇ ਮਾਈਂਡ 'ਚ ਹੀ ਨੈਗੇਟਿਵਿਟੀ ਹੈ ਬਸ। ਇਹ ਪਤਾ ਲੈਣ ਚਲੇ ਜਾਣੇ ਤਾਂ ਡਰਾ ਕੇ ਆਉਂਦੇ ਵੀ ਨਾ ਨਾ ਗਿਆ ਤੂੰ ਤਾਂ ਬਸ ਖਤਮ ਹੈ। ਉਹ ਇੱਕ ਵੀਡੀਓ 'ਚ ਕਹੀ ਜਾਂਦਾ ਉਹ ਰਾਜਾ ਵੜਿੰਗ, ਕਹਿੰਦਾ ਬਾਜਵਾ ਸਾਹਿਬ, ਰੰਧਾਵਾ ਸਾਹਿਬ, ਤੁਸੀਂ ਤਾਂ ਕਹਿੰਦਾ ਹੁਣ ਬਸ ਤਾਹਾਂ ਦੀ ਦਿਲ ਹੈ, ਕਹਿੰਦਾ ਤੁਸੀਂ ਤਾਂ 70-70 ਟੱਪੇ ਫਿਰਦੇ ਹੋ, ਮੈਂ 46-47 ਦੇ ਹੀ ਹਾਂ, ਤੇ ਕੰਮ ਕਹਿੰਦਾ ਤੁਹਾਡਾ ਤਾਂ ਹੋ ਗਿਆ। ਲੈ ਦੱਸੋ ਯਾਰ, ਦੱਸੋ। ਸੋ ਇਹ ਨੈਗੇਟਿਵਿਟੀ ਹੈ। ਇਹ ਤਾਂ ਚਾਹੁੰਦੇ ਨੇ ਆ ਮੇਰੇ ਸਾਹਮਣੇ ਉਹ ਹਟੇ, ਮੈਂ ਆਵਾਂ ਅੱਗੇ। ਅਸੀਂ ਕਹਿੰਦੇ ਆ ਯਾਰ ਜੋ ਮਰਜ਼ੀ, ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ। ਤੁਹਾਡੇ ਸਾਡੇ ਚੋਂ ਤੁਹਾਨੂੰ ਕੋਈ ਲੀਡਰ ਲੱਗਦਾ ਉਹ ਉੱਥੋਂ ਸ਼ੁਰੂ ਕਰ ਲੈਂਦੇ ਆ। ਉਹ ਚੀਮਾ ਸਾਹਿਬ ਫਾਈਨਾਂਸ ਮਿਨਿਸਟਰ ਨੇ, ਵਕੀਲ ਸੀਗੇ ਜੀ, ਸੰਗਰੂਰ ਵਕੀਲ ਸੀਗੇ ਜੀ। ਸਾਡੇ ਅਮਨ ਅਰੋੜਾ ਜੀ, ਉਹ ਆਪਣਾ ਕੰਮਕਾਰ ਕਰਦੇ ਸੀਗੇ, ਡੈਂਟਲ ਹਸਪੀਟਲ ਹੈ ਸੁਨਾਮ 'ਚ ਬੜਾ ਵੱਡਾ, ਆਪਣਾ ਕੰਮਕਾਰ ਕਰਦੇ ਸੀ। ਮਨੀਸ਼ ਸਿਸੋਦੀਆ ਜ਼ੀ ਨਿਊਜ਼ 'ਚ ਪੱਤਰਕਾਰ ਸੀਗੇ। ਅਰਵਿੰਦ ਕੇਜਰੀਵਾਲ ਇਨਕਮ ਟੈਕਸ ਕਮਿਸ਼ਨਰ ਸੀਗੇ। ਸਤਿੰਦਰ ਜੈਨ ਹੋਰੀ ਡਾਕਟਰ ਨੇ ਜੀ, ਇਹ ਆਪਣਾ ਕੰਮ ਕਰਦੇ ਸੀ ਦਿੱਲੀ 'ਚ। ਤੁਸੀਂ ਜਿੰਨੇ ਆ ਅੱਖਾਂ ਦਾ ਡਾਕਟਰ ਆ ਬੈਠੇ ਨੇ ਬਲਵੀਰ ਸਿੰਘ ਜੀ, ਜਿੰਨੇ ਤੁਸੀਂ ਦੇਖੋਗੇ ਹਨਾ, ਉਹ ਪਿੱਛੇ ਚਮਕੌਰ ਸਾਹਿਬ ਵਾਲੇ ਬੈਠੇ ਆ, ਸਾਡੇ ਡਾਕਟਰ ਬੈਠੇ, ਜਿੰਨੇ ਤੁਸੀਂ ਦੇਖੋਗੇ ਕੋਈ ਨਾ ਕੋਈ ਆਪਦਾ ਕੰਮ ਕਰਦਾ ਸੀ। ਸਾਨੂੰ ਇੱਧਰ ਆ ਕੇ ਗਾਲਾਂ ਖਾਣ ਦੀ ਕੀ ਲੋੜ ਸੀ? ਅਸੀਂ ਕਿਹਾ ਯਾਰ ਫਿਰ ਠੀਕ ਹੈ, ਤੁਰ ਤਾਂ ਦੁਨੀਆ ਜਾਊਗੀ, ਸਿਕੰਦਰ ਵਰਗੇ ਵੀ ਤੁਰ ਗਏ ਦੁਨੀਆ ਜਿੱਤ ਕੇ, ਪਰ ਕੁਛ ਕਰਤਾ ਜਾਈਏ ਯਾਰ। ਹਾਂ, ਇਹ ਸਾਨੂੰ ਪਤਾ ਸੀ ਕਿ ਗਾਲਾਂ ਇਹ ਤਾਂ ਕੱਢਣਗੇ ਕਿਉਂਕਿ ਇਹਨਾਂ ਦੀਆਂ ਕੁਰਸੀਆਂ ਨੂੰ ਹੱਥ ਪੈ ਗਿਆ, ਇਹਨਾਂ ਦੀਆਂ ਸੱਤਾ ਜਾਊਗੀ, ਇਹਨਾਂ ਨੂੰ ਉਹ ਟੌਰਾਂ ਜਿਹੜੀਆਂ ਉਹ ਇਹਨਾਂ ਤੋਂ ਖੁੱਸਣਗੀਆਂ, ਇਸ ਕਰਕੇ ਤੜਫਣਗੇ। ਦੁਕਾਨਦਾਰੀਆਂ ਬੰਦ ਐ ਕਹਿ ਲਓ, ਚਲੋ ਹਾਂ ਇਹ ਵਧੀਆ ਵੀ ਇਹਨਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ। ਸੋ ਇਹਨਾਂ ਦੀਆਂ ਦੁਕਾਨਾਂ, ਇੱਕ ਤਾਂ ਹੁੰਦਾ ਨਾ, ਇੱਕ ਤਾਂ ਹੁੰਦਾ ਦੁਕਾਨਾਂ ਬੰਦ ਹੋ ਗਈਆਂ, ਤੁਸੀਂ ਤਾਂ ਮਾਰਕੀਟ ਹੀ ਬਦਲਤੀ। ਹੁਣ ਚਾਹੇ ਖੋਲ ਵੀ ਲੈਣ, ਉੱਥੇ ਕੋਈ ਗਾਹਕ ਹੀ ਨਹੀਂ ਆਉਂਦਾ। ਜਦੋਂ ਮਾਰਕੀਟ ਹੀ ਕਿਤੇ ਵਧੀਆ ਜਗ੍ਹਾ ਤੇ ਚਲੀ ਗਈ ਹਨਾ। ਹੁਣ ਤਾਂ ਮਤਲਬ ਦੇਖੋ, ਮੈਂ ਕਹਿ ਨਹੀਂ ਕਹਿੰਦਾ ਕਿ ਕੋਈ 17 ਸੈਕਟਰ ਪਹਿਲਾਂ ਮਸ਼ਹੂਰ ਹੁੰਦਾ ਸੀ, ਐਲਾਂਟੇ ਖੁੱਲਿਆ 17 ਸੁੰਨਾ ਹੋ ਗਿਆ, ਠੀਕ ਆ, ਚਲੋ ਠੀਕ ਆ, ਉੱਥੇ ਵੀ ਦੁਕਾਨਾਂ ਵਧੀਆ ਨੇ, ਲੋਕ ਫਿਰ ਦੁਬਾਰਾ ਜਾਣ ਲੱਗ ਗਏ ਉਧਰ। ਪਰ ਜਦੋਂ ਕੋਈ ਨਵੀਂ ਚੀਜ਼ ਆਉਂਦੀ ਹੈ ਬਈ ਪੁਰਾਣਿਆਂ ਨੂੰ ਤਾਂ ਫਿਰ ਉਹ ਤੁਸੀਂ ਦੇਖਿਓ 17 ਵਾਲੇ ਗਾਲਾਂ ਕੱਢਦੇ ਆ ਐਲਾਂਟੇ ਨੂੰ। ਹਾਂ ਹਾਂ ਵੀ ਮੈਂ ਫੋਨ ਕਰਤਾ 20,000 ਦੇ ਆਇਆ, ਤੁਹਾਡਾ ਕੰਮ ਹੋ ਜਾਊਗਾ, ਫਿਰ ਤਾਂ ਸਿੱਧੇ ਚਲਾ ਜਾਊਗਾ, ਨਾਲੇ ਆਸਾਨ ਕਰਤਾ, ਨਾਲੇ ਜੇਬ ਕਰ।